ਕਿਉਂਕਿ ਪਹਿਲੀ ਗੱਲ ਤਾਂ ਇਹ ਸਮਝਣਾ ਹੈ ਕਿ ਉਹਨਾਂ ਨੇ ਕਿਹਾ ਆਤਮ ਗਿਆਨ ਬਾਰੇ ਸਿੱਖ, ਕਿ ਆਪਣੀ ਆਤਮਾ ਨੂੰ ਜਾਣ, ਆਪਣੇ ਆਪ ਨੂੰ ਸਮਝ। ਕਿਉਂਕਿ ਜਦੋਂ ਤੂੰ ਆਪਣੇ ਆਪ ਨੂੰ ਜਾਣ ਲੈਂਦਾ ਹੈ, ਤੈਨੂੰ ਆਪਣੀ ਆਤਮਾ ਦਾ ਗਿਆਨ ਹੋ ਜਾਂਦਾ ਹੈ, ਤਾਂ ਫਿਰ ਤੇਰੇ ਜੀਵਨ ਚ ਆਉਣ ਵਾਲੀਆਂ ਮੁਸੀਬਤਾਂ, ਤੇਰੇ ਜੀਵਨ ਚ ਆਉਣ ਵਾਲੀਆਂ ਪਰੇਸ਼ਾਨੀਆਂ, ਤੇਰੇ ਜੀਵਨ ਚ ਆਉਣ ਵਾਲੀਆਂ ਰੁਕਾਵਟਾਂ ਜਾਂ ਤੈਨੂੰ ਮਿਲਣ ਵਾਲੀ ਹਰ ਤਰ੍ਹਾਂ ਦੀ ਅਸਫਲਤਾ, ਇਹ ਬੜੀ ਛੋਟੀ ਰਹਿ ਜਾਂਦੀ ਹੈ। ਕਿਉਂਕਿ ਜਦੋਂ ਬੰਦੇ ਨੂੰ ਆਪਣੀ ਆਤਮਾ ਦਾ ਗਿਆਨ ਹੋ ਜਾਂਦਾ ਹੈ ਨਾ ਕਿ ਮੇਰੀ ਆਤਮਾ ਪਰਮਾਤਮਾ ਦਾ ਰੂਪ ਹੈ, ਇਹ ਪਰਮ ਸ਼ਕਤੀਸ਼ਾਲੀ ਪਰਮਾਤਮਾ ਦਾ ਅੰਸ਼ ਹੈ, ਔਰ ਜੇ ਪਰਮਾਤਮਾ ਅਨੰਤ ਹੈ, ਬੇਅੰਤ ਹੈ, ਸ਼ਕਤੀਸ਼ਾਲੀ ਹੈ, ਜੇ ਉਹਦੀ ਆਤਮਾ ਮੇਰੇ ਅੰਦਰ ਹੈ ਤਾਂ ਮੈਂ ਕਦੀ ਕਮਜ਼ੋਰ ਹੋ ਹੀ ਨਹੀਂ ਸਕਦਾ। ਇਹ ਸਮਝਣਾ ਜ਼ਰਾ ਸਾਰਿਆਂ ਨੇ। ਪਰ ਇਹ ਕਦੋਂ? ਉਹ ਕਹਿੰਦੇ, सीख ले आत्म ज्ञान को जो सब सुखों का मूल। ਰਵਿਦਾਸ, ਜਰਾ ਗੌਰ ਕਰਨਾ, ਸ਼੍ਰੀ ਗੁਰੂ ਰਵਿਦਾਸ ਜੀ ਕੀ ਕਹਿੰਦੇ ਆ? ਰਵਿਦਾਸ ਆਤਮ ਗਿਆਨ ਬਿਨ ਜੋ ਸੀਖਾ ਸਭ ਧੂਰ। ਧੂੜ ਦਾ ਮਤਲਬ ਧੂਲ ਮਿੱਟੀ ਜਿੱਦਾਂ ਹੁੰਦੀ ਹੈ ਨਾ, ਬੰਦਾ ਕਹਿੰਦਾ ਇੱਕ ਪਾਸੇ ਹੀਰੇ ਹੈ, ਲਾਲ ਹੈ, ਦੂਜੇ ਪਾਸੇ ਮਿੱਟੀ। ਉਹ ਕਹਿੰਦੇ ਜੇ ਤੂੰ ਆਪਣੀ ਆਤਮਾ ਨੂੰ ਹੀ ਨਾ ਜਾਣਿਆ, ਆਪਣੇ ਆਪ ਨੂੰ ਹੀ ਨਾ ਜਾਣਿਆ, ਤਾਂ ਤੂੰ ਜੋ ਮਰਜ਼ੀ ਸਿੱਖ ਲੈ, ਪੂਰੀ ਦੁਨੀਆ ਦਾ ਗਿਆਨ ਹੀ ਇਕੱਠਾ ਕਰ ਲੈ, ਉਹ ਸਾਰਾ ਵਿਅਰਥ ਹੈ। ਕਿਉਂਕਿ ਉਸ ਗਿਆਨ ਨੇ, ਉਹ ਦੁਨੀਆ ਦੇ ਗਿਆਨ ਨੇ ਕਿਤੇ ਕੰਮ ਨਹੀਂ ਆਣਾ ਜਿੱਥੇ ਤੈਨੂੰ ਆਪਣੇ ਆਪ ਦੀ ਜਦੋਂ ਸਮਝ ਹੋਣੀ ਹੈ ਨਾ, ਆਪਣੇ ਅੰਦਰ ਦੀ ਸ਼ਕਤੀਆਂ ਦਾ ਜਦੋਂ ਪਤਾ ਲੱਗਣਾ ਹੈ, ਜਿੱਥੇ ਉਹਨੇ ਤੇਰੇ ਕੰਮ ਆਣਾ ਹੈ, ਉੱਥੇ ਦੁਨੀਆ ਦੇ ਕਿਸੇ ਗਿਆਨ ਨੇ ਤੇਰੇ ਕੰਮ ਨਹੀਂ ਆਣਾ। ਹੁਣ ਫਰਜ਼ ਕਰੋ ਇੱਕ ਬੰਦੇ ਨੂੰ ਪਤਾ ਲੱਗ ਜਾਵੇ ਧਰਤੀ ਤੋਂ ਚੰਦਰਮਾ ਕਿੰਨੀ ਦੂਰ ਹੈ, ਗਿਆਨ ਮਿਲ ਗਿਆ। ਸੂਰਜ ਉੱਪਰ ਕੀ ਹੈ, ਮੰਗਲ ਤੇ ਕੀ ਹੈ, ਗਿਆਨ ਮਿਲ ਗਿਆ। ਪਰ ਉਹਦੇ ਨਾਲ ਇਨਸਾਨ ਦੇ ਜੀਵਨ 'ਚ ਕੀ ਬਦਲਾਅ ਆਏਗਾ? ਚਿੰਤਾ ਉੱਥੇ ਰਹੀ, ਟੈਨਸ਼ਨ ਉੱਥੇ ਰਿਹਾ, ਡਰ ਉੱਥੇ ਰਿਹਾ, ਪਰੇਸ਼ਾਨੀਆਂ ਉੱਥੇ ਰਹੀਆਂ। ਸਿਰਫ ਗਿਆਨ ਮਿਲ ਗਿਆ ਕਿ ਫਲਾਨੀ ਚੀਜ਼ ਦੇ ਬਾਰੇ ਮੈਨੂੰ ਪਤਾ ਲੱਗ ਗਿਆ, ਪਰ ਸਾਡੇ ਜੀਵਨ 'ਚ ਕੋਈ ਬਦਲਾਅ ਨਹੀਂ ਆਇਆ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਸਮਝ ਲਓ ਕਿ ਕੋਈ ਆਦਮੀ ਦੁਖੀ ਹੈ, ਕਿਸੇ ਦੇ ਪੇਟ 'ਚ ਦਰਦ ਹੈ, ਕਿਸੇ ਦੇ ਜੀਵਨ 'ਚ ਅਸਫਲਤਾ ਹੈ, ਉਹਨੂੰ ਸਫਲਤਾ ਨਹੀਂ ਮਿਲਦੀ, ਕਿਸੇ ਵੀ ਕੰਮ 'ਚ ਹੱਥ ਪਾਉਂਦਾ ਉਹਨੂੰ ਕਾਮਯਾਬੀ ਨਹੀਂ ਮਿਲਦੀ। ਹੁਣ ਉਹ ਜਾਣ ਲੈਂਦਾ ਹੈ ਸਾਇੰਸ ਬਾਰੇ ਕਿ ਮੰਗਲ ਤੇ ਕੀ ਹੈ, ਬੁੱਧ ਤੇ ਕੀ ਹੈ, ਸ਼ਨੀ ਤੇ ਕੀ ਹੈ, ਜਾਂ ਸਮਝ ਲੈਂਦਾ ਹੈ ਕਿ ਤਿਤਲੀ ਬਾਰੇ, ਚਿੜੀਆਂ ਬਾਰੇ, ਪੇੜਾਂ ਪੌਦਿਆਂ ਬਾਰੇ ਪੜ੍ਹ ਲੈਂਦਾ ਉਹਨਾਂ ਬਾਰੇ ਸਾਰਾ ਕੁਝ, ਤਾਂ ਕੀ ਉਹਦੇ ਨਾਲ ਉਹਦੀ ਉਹ ਦਰਦ ਦੂਰ ਹੋ ਜਾਏਗੀ? ਕੀ ਉਹਦੇ ਨਾਲ ਉਹਦੇ ਜੀਵਨ 'ਚ ਜੋ ਅਸਫਲਤਾ ਮਿਲਦੀ ਹੈ ਉਹਨੂੰ ਸਫਲਤਾ ਮਿਲਣੀ ਸ਼ੁਰੂ ਹੋ ਜਾਏਗੀ? ਕੀ ਉਹਦੇ ਨਾਲ ਉਹਦੀਆਂ ਪਰੇਸ਼ਾਨੀਆਂ ਘੱਟ ਹੋ ਜਾਣਗੀਆਂ? ਨਹੀਂ, ਪਰੇਸ਼ਾਨੀਆਂ ਉੱਥੇ ਰਹਿਣਗੀਆਂ। ਹਾਂ, ਜਾਣਕਾਰੀ ਮਿਲ ਗਈ, ਪਰ ਪਰੇਸ਼ਾਨੀ ਤਾਂ ਉੱਥੇ ਹੀ ਹੈ। ਪਰ ਜਿੱਦਾਂ ਹੀ ਅਸੀਂ ਆਪਣੀ ਆਤਮਾ ਬਾਰੇ ਜਾਣਦੇ ਹਾਂ, ਉਹ ਪਰਮਾਤਮਾ ਬਾਰੇ ਸਮਝਦੇ ਹਾਂ, ਤਾਂ ਜਿੱਦਾਂ ਹੀ ਸਾਨੂੰ ਆਤਮਾ ਔਰ ਪਰਮਾਤਮਾ ਦੀ ਸ਼ਕਤੀ ਦਾ ਪਤਾ ਲੱਗਦਾ ਹੈ, ਉਦਾਂ ਹੀ ਸਾਡੇ ਅੰਦਰ ਉਹ ਬਦਲਾਅ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਸਾਡੇ ਦੁੱਖ, ਬਿਮਾਰੀਆਂ, ਪਰੇਸ਼ਾਨੀਆਂ, ਤਕਲੀਫਾਂ ਇਹ ਦੂਰ ਹੁੰਦੀਆਂ ਚਲੀਆਂ ਜਾਂਦੀਆਂ ਹੈ। ਸਮਝ ਲੈਣਾ ਸਾਰਿਆਂ ਨੇ। ਜਿੱਦਾਂ ਹੁਣ ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਪੁੱਛਾਂਗੇ ਉਹਦਾ ਜਵਾਬ ਦੇਣਾ ਤੁਸੀਂ। ਤਿਆਰ ਹੋ ਦੇਣ ਨੂੰ? ਆ ਸਾਹਮਣੇ ਪੇੜ ਹੈ, ਪੇੜ ਨਜ਼ਰ ਆ ਰਿਹਾ ਨਾ ਤੁਹਾਨੂੰ? ਆ ਸਾਹਮਣੇ ਇੱਕ ਬ੍ਰਿਕਸ਼ ਹੈ, ਆ ਰਿਹਾ ਨਜ਼ਰ ਸਾਰਿਆਂ ਨੂੰ? ਇਹ ਪੇੜ ਨਜ਼ਰ ਆ ਰਿਹਾ ਨਾ ਤੁਹਾਨੂੰ? ਹੁਣ ਫਰਜ਼ ਕਰੋ ਇਹ ਪੇੜ ਤੋਂ ਪੱਤਾ ਤੋੜ ਦਈਏ ਜਾਂ ਇਹ ਪੇੜ ਦੀ ਟਾਹਣੀ ਟਾਹਣੀ ਤੋੜ ਦਈਏ ਅਸੀਂ, ਸਮਝਦੇ ਹੋ ਕਿ ਨਹੀਂ? ਹੁਣ ਜਦੋਂ ਪੇੜ ਦੀ ਟਾਹਣੀ ਤੋੜ ਦਿੱਤੀ ਜਾਵੇ, ਪੱਤਾ ਤੋੜ ਦਿੱਤਾ ਜਾਵੇ, ਤਾਂ ਜਿਹੜਾ ਨਵਾਂ ਪੱਤਾ ਆਣਾ ਕਿੱਥੋਂ ਆਣਾ ਹੈ? ਬਾਹਰੋਂ ਆਣਾ ਹੈ ਜਾਂ ਉਹਦੇ ਅੰਦਰੋਂ ਆਣਾ ਹੈ? ਜਵਾਬ ਦੇਣਾ ਤੁਸੀਂ। ਸੌਖਾ ਜਿਹਾ ਸਵਾਲ ਹੈ, ਸਿੰਪਲ ਜਿਹਾ ਸਵਾਲ ਹੈ। ਉਹਦੇ ਅੰਦਰੋਂ ਇੱਕ ਨਵਾਂ ਨਵੀਂ ਕੁੰਬਲ ਫੁੱਟੇਗੀ, ਇੱਕ ਨਵਾਂ ਪੱਤਾ ਉਸ ਟਹਿਣੀ ਚੋਂ ਨਿਕਲੇਗਾ। ਜੇ ਟਹਿਣੀ ਤੋੜਦੇ ਤਾਂ ਉਹਦੀ ਜਗ੍ਹਾ ਇੱਕ ਨਵੀਂ ਟਹਿਣੀ ਪੇੜ ਦੇ ਅੰਦਰੋਂ ਆਏਗੀ। ਸਮਝਦੇ ਹੋ ਕਿ ਨਹੀਂ? ਹੁਣ ਉਹ ਪੇੜ ਦੇ ਅੰਦਰੋਂ ਨਵਾਂ ਪੱਤਾ, ਨਵੇਂ ਫਲ, ਨਵੇਂ ਫੁੱਲ, ਨਵੀਆਂ ਟਹਿਣੀਆਂ ਆਉਂਦੀਆਂ ਹੈ। ਇਹਦਾ ਮਤਲਬ ਕੀ ਹੈ ਕਿ ਉਹ ਪੇੜ ਦੇ ਅੰਦਰ ਉਹ ਪ੍ਰਾਣ ਸ਼ਕਤੀ ਬੈਠੀ ਹੋਈ ਹੈ ਜਿਹੜੀ ਉਹਨੂੰ ਠੀਕ ਕਰ ਰਹੀ ਹੈ। ਜਿਹੜੀ ਚੀਜ਼ ਟੁੱਟ ਗਈ ਹੈ, ਉਹਨੂੰ ਦੁਬਾਰਾ ਜੋੜ ਰਹੀ ਹੈ। ਜਿਹੜਾ ਪੱਤਾ ਝੜ ਗਿਆ, ਉਹਨੂੰ ਦੁਬਾਰਾ ਲਿਆ ਰਿਹਾ ਹੈ। ਇਸੇ ਤਰ੍ਹਾਂ ਦੱਸਣਾ ਕੀ ਚਾਹੁੰਦੇ ਆ ਕਿ ਜਿਹੜੀ ਪਾਵਰ ਹੈ ਨਾ, ਸ਼ਕਤੀ ਕੰਮ ਕਰ ਰਹੀ ਹੈ ਸਾਡੇ ਸਾਰੇ ਅੰਦਰ, ਚਾਹੇ ਉਹ ਪੇੜਾਂ ਅੰਦਰ ਹੈ, ਪਸ਼ੂ ਪੰਛੀਆਂ ਅੰਦਰ ਹੈ, ਚਾਹੇ ਤੁਹਾਡੇ ਅੰਦਰ ਹੈ, ਉਹ ਪਾਵਰ, ਉਹ ਸ਼ਕਤੀ ਤੁਹਾਡੇ ਅੰਦਰ ਬੈਠੀ ਹੋਈ ਹੈ। ਸਮਝਦੇ ਹੋ ਕਿ ਨਹੀਂ? ਉਹ ਤੁਹਾਡੇ ਕਿੱਥੇ ਬੈਠੀ ਹੈ? ਅੰਦਰ। ਔਰ ਜਦੋਂ ਉਸ ਅੰਦਰਲੀ ਸ਼ਕਤੀ ਨੂੰ ਤੁਸੀਂ ਜਾਣ ਲੈਂਦੇ ਹੋ, ਉਹਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਬਾਹਰੋਂ ਤੁਹਾਡੇ ਜੀਵਨ 'ਚ ਜਿੰਨੀਆਂ ਪਰੇਸ਼ਾਨੀਆਂ ਆਂਦੀਆਂ ਹੈ, ਅੰਦਰੋਂ ਤੁਹਾਨੂੰ ਉਹ ਸ਼ਕਤੀ ਮਿਲਦੀ। ਜਿੱਦਾਂ ਪੇੜ ਦਾ ਕੋਈ ਪੱਤਾ ਤੋੜ ਦੇਵੇ ਤਾਂ ਨਵਾਂ ਪੱਤਾ ਆ ਜਾਂਦਾ ਹੈ। ਤਾਂ ਜਿਹਨੂੰ ਅੰਦਰਲੀ ਸ਼ਕਤੀ ਦਾ ਗਿਆਨ ਹੋ ਜਾਂਦਾ, ਸਮਝ ਹੋ ਜਾਂਦੀ ਹੈ, ਫਿਰ ਬਾਹਰਲੇ ਹਾਲਾਤਾਂ ਦੀ ਪਰਵਾਹ ਨਹੀਂ ਕਰਦਾ। ਉਹ ਕਹਿੰਦਾ, ਬਾਹਰੋਂ ਜੋ ਮਰਜ਼ੀ ਕਰੋ, ਮੇਰੇ ਅੰਦਰੋਂ ਸ਼ਕਤੀ ਹੈ ਨਾ, ਦੁਬਾਰਾ ਸਭ ਕੁਝ ਠੀਕ ਕਰ ਦੇਣਾ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਜਿਨ੍ਹਾਂ ਨੇ ਵਿਸ਼ਵਾਸ ਕਰਨਾ ਸਿੱਖ ਲਿਆ, ਯਕੀਨ ਕਰਨਾ ਸਿੱਖ ਲਿਆ ਉਹ ਪਰਮਾਤਮਾ ਤੇ, ਪ੍ਰਭੂ ਤੇ, ਕਿ ਜਿਸ ਪ੍ਰਮਾਤਮਾ ਨੇ ਮੈਨੂੰ ਪੈਦਾ ਕੀਤਾ ਹੈ, ਜਿਸ ਮਾਲਿਕ ਨੇ ਮੈਨੂੰ ਬਣਾਇਆ ਹੈ, ਜਿਹੜਾ ਮੈਨੂੰ ਬਣਾ ਸਕਦਾ ਹੈ, ਉਹ ਮੈਨੂੰ ਵਿਗੜੇ ਨੂੰ ਠੀਕ ਵੀ ਕਰ ਸਕਦਾ ਹੈ। ਜੇ ਮੇਰੇ 'ਚ ਕੋਈ ਪ੍ਰੋਬਲਮ ਆ ਜਾਵੇ ਤਾਂ ਮੈਨੂੰ ਠੀਕ ਵੀ ਉਹ ਸ਼ਕਤੀ ਕਰ ਸਕਦੀ ਹੈ। ਜਿਹੜੀ ਮੈਨੂੰ ਪੈਦਾ ਕਰ ਸਕਦੀ ਹੈ, ਬਣਾ ਸਕਦੀ ਹੈ, ਉਹ ਮੈਨੂੰ ਵਿਗੜੇ ਨੂੰ ਠੀਕ ਵੀ ਕਰ ਸਕਦੀ ਹੈ। ਕਰ ਸਕਦੀ ਹੈ ਕਿ ਨਹੀਂ? ਇਹਨੂੰ ਕਹਿੰਦੇ ਬਲੀਵ, ਇਹਨੂੰ ਕਹਿੰਦੇ ਵਿਸ਼ਵਾਸ। ਇਸ ਲਈ ਸ੍ਰੀ ਗੁਰੂ ਰਵਿਦਾਸ ਜੀ ਕਹਿੰਦੇ, ਆਪਣੀ ਆਤਮਾ ਨੂੰ ਜਾਣ, ਕਿਉਂਕਿ ਜਦੋਂ ਤੈਨੂੰ ਆਪਣੇ ਅੰਦਰ ਦਾ ਗਿਆਨ ਹੋਣਾ ਸ਼ੁਰੂ ਹੁੰਦਾ ਹੈ ਕਿ ਮੇਰੇ ਅੰਦਰ ਕਿਹੜੀ ਸ਼ਕਤੀ ਬੈਠੀ ਹੈ, ਮੇਰੇ ਅੰਦਰ ਕਿਹੜੀ ਤਾਕਤ ਬੈਠੀ ਹੈ, ਤਾਂ ਫਿਰ ਕੀ ਹੁੰਦਾ ਹੈ? ਜਰਾ ਹੁਣ ਗੌਰ ਕਰਨਾ। ਕਈ ਜੀਵ ਹੁੰਦੇ ਆ ਨਾ, ਉਹ ਉਹਨਾਂ ਜੀਵਨ 'ਚ ਕੋਈ ਪਰੇਸ਼ਾਨੀ ਆ ਜਾਂਦੀ ਹੈ, ਕੋਈ ਮੁਸ਼ਕਿਲ ਆ ਜਾਂਦੀ ਹੈ, ਕੋਈ ਮੁਸੀਬਤ ਆ ਜਾਂਦੀ ਹੈ, ਕੋਈ ਪ੍ਰੋਬਲਮ ਆ ਜਾਂਦੀ ਹੈ, ਉਹ ਹਿੰਮਤ ਜਿਹੀ ਹਾਰ ਕੇ, ਨਿਰਾਸ਼ ਜਿਹਾ ਹੋ ਕੇ, ਉਦਾਸ ਜਿਹਾ ਹੋ ਕੇ ਬੈਠ ਜਾਂਦੇ ਹੈ, ਬਹਿ ਜਾਂਦੇ ਆ। ਉਹ ਕਹਿੰਦੇ, ਬਹੁਤ ਬੜੀ ਪ੍ਰੋਬਲਮ ਹੈ, ਬਹੁਤ ਬੜੀ ਪਰੇਸ਼ਾਨੀ ਹੈ, ਇਹਦਾ ਕੋਈ ਹੱਲ ਹੈ ਨਹੀਂ, ਇਹ ਤਾਂ ਮੁਸੀਬਤ ਹੀ ਬਹੁਤ ਬੜੀ ਹੈ, ਇਹ ਤਾਂ ਬਿਮਾਰੀ ਬਹੁਤ ਬੜੀ ਹੈ, ਇਹ ਤਾਂ ਦੁੱਖ ਹੀ ਬਹੁਤ ਬੜਾ ਹੈ, ਇਹਦਾ ਕੋਈ ਹੱਲ ਹੈ ਨਹੀਂ, ਕੋਈ ਰਸਤਾ ਹੈ ਨਹੀਂ ਇਹ ਚੋਂ ਨਿਕਲਣ ਦਾ। ਕਿਉਂਕਿ ਉਹਨਾਂ ਦਾ ਧਿਆਨ ਕਿੱਥੇ ਹੈ? ਪ੍ਰੋਬਲਮ ਦੀ ਤਰਫ। ਤਾਂ ਜੇ ਇਹਨਾਂ ਨੂੰ ਪਤਾ ਹੋਵੇ ਕਿ ਮੇਰੇ ਅੰਦਰ ਕਿਹੜੀ ਸ਼ਕਤੀ ਬੈਠੀ ਹੈ ਮੈਨੂੰ ਬਣਾਉਣ ਵਾਲੀ, ਕਿਹੜੇ ਨੂਰ ਤੋਂ ਮੈਂ ਬਣਿਆ ਹੈ, ਕਿਹੜੀ ਤਾਕਤ ਤੋਂ ਮੈਂ ਬਣਿਆ ਹੈ, ਜਿਹੜਾ ਉਸ ਨੂੰ ਜਾਣ ਲੈਂਦਾ ਹੈ, ਉਹਦੇ ਸਾਹਮਣੇ ਜਦੋਂ ਕੋਈ ਬਿਮਾਰੀ, ਕੋਈ ਪ੍ਰੋਬਲਮ, ਪਰੇਸ਼ਾਨੀ ਆਉਂਦੀ ਹੈ ਨਾ, ਉਹ ਪਤਾ ਕੀ ਕਹਿੰਦਾ ਹੈ ਕਿ ਠੀਕ ਹੈ, ਪਰੇਸ਼ਾਨੀ ਹੈ, ਇਹ ਪ੍ਰੋਬਲਮ ਹੈ, ਪਰ ਜਿਹੜੀ ਤਾਕਤ ਨੇ ਮੈਨੂੰ ਬਣਾਇਆ ਹੈ, ਜਿਹੜੀ ਰਹਿਮਤ ਤੋਂ ਮੈਂ ਬਣਿਆ ਹੈ, ਉਹਦੇ ਸਾਹਮਣੇ ਕੁਝ ਵੀ ਹੈ ਨਹੀਂ। ਮੇਰੇ ਵਾਸਤੇ, ਮੇਰੀ ਬਾਡੀ ਵਾਸਤੇ ਪ੍ਰੋਬਲਮ ਬੜੀ ਹੋ ਸਕਦੀ ਹੈ, ਪਰ ਉਹ ਪ੍ਰਭੂ ਦੀ ਕਿਰਪਾ ਵਾਸਤੇ ਬਹੁਤ ਹੀ ਛੋਟੀ ਹੈ, ਕਿਉਂਕਿ ਉਹਦੀ ਰਹਿਮਤ, ਉਹਦੀ ਕਿਰਪਾ ਦੇ ਸਾਹਮਣੇ ਹਰ ਚੀਜ਼ ਬਹੁਤ ਛੋਟੀ ਹੋ ਜਾਂਦੀ ਹੈ। ਫਿਰ ਕੀ ਹੁੰਦਾ ਹੈ? ਇਨਸਾਨ ਨੂੰ ਇੱਕ ਹਿੰਮਤ ਮਿਲਦੀ ਹੈ, ਇੱਕ ਹੌਸਲਾ ਮਿਲਦਾ ਹੈ। ਜਰਾ ਸਮਝਣਾ, ਜਿਸ ਤਰ੍ਹਾਂ ਅਸੀਂ ਆਪਣੇ ਦੇਸ਼ ਦੇ ਜੋ ਪਹਿਲੇ ਰਾਸ਼ਟਰਪਤੀ ਹੋਏ ਨਾ ਅਬਦੁਲ ਕਲਾਮ, ਹੁਣ ਤਾਂ ਚਲੋ ਇਸ ਸੰਸਾਰ ਤੇ ਨਹੀਂ ਹੈ, ਮਾਲਕ ਦੇ ਘਰ 'ਚ ਉਹਨਾਂ ਦੀ ਰੂਹ ਚਲੀ ਗਈ ਹੈ। ਉਹ ਆਪਣੇ ਜੀਵਨ ਦਾ ਇੱਕ ਨਾ ਬਚਪਨ ਦਾ ਵਾਕਿਆ ਦੱਸਦੇ ਸੀ। ਅਬਦੁਲ ਕਲਾਮ ਜੋ ਰਾਸ਼ਟਰਪਤੀ ਸੀ ਪਹਿਲਾਂ, ਉਹ ਕਹਿੰਦੇ ਮੈਂ ਛੋਟਾ ਹੁੰਦਾ ਸੀ, ਮੈਂ ਛੋਟਾ ਹੁੰਦਾ ਸੀ ਬਚਪਨ ਦੇ ਵਿੱਚ, ਆਪਣੀ ਗੱਲ ਦੱਸਦੇ ਉਹ ਕਿ ਜਦੋਂ ਮੈਂ ਛੋਟਾ ਸੀ, ਇੱਕ ਦਿਨ ਮੈਂ ਇੱਕ ਗਲੀ 'ਚ ਗਿਆ ਤਾਂ ਅੱਗੇ ਕੁੱਤਾ ਭੌਂਕ ਰਿਹਾ ਸੀ। ਕੁੱਤਾ ਭੌਂਕ ਰਿਹਾ ਸੀ, ਮੈਂ ਜਾਣਾ ਸੀ ਅੱਗੇ, ਕੁੱਤੇ ਨੂੰ ਭੌਂਕਦਾ ਦੇਖ ਕੇ ਕੁੱਤਾ ਮੇਰੀ ਤਰਫ ਦੌੜਿਆ, ਮੈਂ ਦੌੜ ਕੇ ਵਾਪਸ ਆ ਗਿਆ ਘਰ ਨੂੰ। ਕਿਉਂਕਿ ਕਈ ਵਾਰ ਛੋਟੇ ਛੋਟੇ ਬੱਚੇ ਹੁੰਦੇ, ਘਰ ਚੋਂ ਨਿਕਲਦੇ ਤਾਂ ਹੈ ਕਿਤੇ ਦੁਕਾਨ ਤੇ ਜਾਂ ਕਿਤੇ ਕੰਮ, ਪਰ ਅੱਗੇ ਕੋਈ ਕੁੱਤਾ ਭੌਂਕਦਾ ਹੋਵੇ, ਉਹਨਾਂ ਵੱਲ ਦੌੜੇ ਤਾਂ ਬੱਚੇ ਦੌੜ ਕੇ ਵਾਪਸ ਘਰ ਆ ਜਾਂਦੇ ਹੈ। ਕਹਿੰਦੇ ਜਦੋਂ ਮੈਂ ਵਾਪਸ ਘਰ ਆਇਆ ਤਾਂ ਸਾਹਮਣੇ ਮੇਰੇ ਪਿਤਾ ਜੀ ਬੈਠੇ ਸੀ। ਉਹਨਾਂ ਨੇ ਮੈਨੂੰ ਦੇਖਿਆ ਘਬਰਾਏ ਹੋਏ ਨੂੰ, ਕਿਉਂਕਿ ਬੱਚਾ ਜਦੋਂ ਡਰ ਕੇ ਆਂਦਾ ਪਤਾ ਲੱਗ ਜਾਂਦਾ ਹੈ ਕਿ ਬੜਾ ਸਾਹ ਚੜਿਆ, ਦੌੜ ਕੇ ਆਇਆ, ਘਬਰਾਇਆ। ਪੁੱਛਿਆ, ਬੇਟਾ ਕੀ ਗੱਲ ਹੋ ਗਈ? ਤਾਂ ਮੈਂ ਕਿਹਾ, ਅੱਬੂ ਅੱਬੂ, ਬਾਹਰ ਗਲੀ 'ਚ ਕੁੱਤਾ ਹੈ, ਮੇਰੇ ਮਗਰ ਦੌੜਿਆ, ਜਿਹਨੂੰ ਦੇਖ ਕੇ ਮੈਂ ਡਰ ਕੇ ਘਰ ਆ ਗਿਆ। ਤਾਂ ਉਸ ਵੇਲੇ ਬਾਪ ਨੇ ਇਹ ਨਹੀਂ ਕਿਹਾ ਕਿ ਬੇਟਾ ਬਹਿ ਜਾ ਤੂੰ, ਕੁੱਤਾ ਬੜਾ ਖਤਰਨਾਕ ਹੁੰਦਾ ਹੈ, ਬੈਠ ਜਾ, ਬੈਠ ਜਾ, ਜਦੋਂ ਚਲਾ ਜਾਏਗਾ ਫਿਰ ਚਲਾ ਜਾਈਂ। ਨਹੀਂ, ਬਾਪ ਕਹਿੰਦੇ, ਅੱਛਾ ਕੁੱਤਾ ਹੈ, ਚੱਲ ਉੱਠ, ਚੱਲ ਮੇਰੇ ਨਾਲ, ਮੈਂ ਦੇਖਦਾ ਕਿਹੜਾ ਕੁੱਤਾ ਹੈ। ਕਹਿੰਦੇ ਜਦੋਂ ਬਾਪ ਨੇ ਮੇਰਾ ਹੱਥ ਫੜਿਆ ਤਾਂ ਅਬਦੁਲ ਕਲਾਮ ਨੇ ਕਿਹਾ, ਪਹਿਲੀ ਚੀਜ਼ ਕੀ ਹੋਈ? ਜਦੋਂ ਬਾਪ ਨੇ ਮੇਰੀ ਬਾਂਹ ਫੜੀ, ਪਹਿਲੀ ਚੀਜ਼ ਇਹ ਹੋਈ ਕਿ ਮੇਰੇ ਅੰਦਰਲਾ ਡਰ ਖਤਮ ਹੋ ਗਿਆ। ਕੀ ਸੋਚ ਕੇ? ਕਿ ਮੇਰਾ ਪਿਤਾ ਮੇਰੇ ਨਾਲ ਹੈ। ਪਹਿਲਾ ਕੰਮ ਕੀ ਹੁੰਦਾ ਹੈ? ਜਦੋਂ ਛੋਟਾ ਬੱਚਾ ਡਰਦਾ ਹੋਵੇ ਨਾ, ਜਦੋਂ ਕੋਈ ਬੜਾ ਆ ਕੇ ਉਹਦਾ ਹੱਥ ਫੜ ਲਵੇ ਤਾਂ ਬੱਚੇ ਨੂੰ ਇੱਕ ਹਿੰਮਤ ਮਿਲਦੀ ਹੈ। ਮਿਲਦੀ ਹੈ ਕਿ ਨਹੀਂ? ਜਰਾ ਆਪ ਸੋਚ ਕੇ ਦੇਖੋ, ਤੁਹਾਡੇ ਸਾਹਮਣੇ ਕੋਈ ਪ੍ਰੋਬਲਮ ਆ ਜਾਵੇ, ਤੁਹਾਡੇ ਸਾਹਮਣੇ ਕੋਈ ਮੁਸੀਬਤ ਆ ਜਾਵੇ, ਤਾਂ ਜਦੋਂ ਕੋਈ ਬੜਾ ਤੁਹਾਡੇ ਕਹਿ ਦੇਵੇ ਨਾ, ਉਹ ਫਿਕਰ ਨਾ ਕਰ, ਮੈਂ ਤੇਰੇ ਨਾਲ। ਜਿੱਦਾਂ ਫਰਜ਼ ਕਰੋ ਬੰਦੇ ਨੂੰ ਥਾਣੇ ਤੋਂ ਫੋਨ ਆ ਜਾਵੇ, ਆ ਜਾਵੇ ਸ਼ਾਮ ਨੂੰ, ਬੰਦਾ ਡਰ ਜਾਂਦਾ, ਪਤਾ ਨਹੀਂ ਕੀ ਹੋ ਗਿਆ। ਤਾਂ ਫਿਰ ਅਚਾਨਕ ਬੰਦਾ ਐਮਐਲਏ ਨੂੰ ਜਾਂ ਕਿਸੇ ਮੰਤਰੀ ਨੂੰ ਫੋਨ ਕਰਦਾ, ਉਹ ਕਹਿੰਦਾ ਫਿਕਰ ਨਾ ਕਰ, ਜਾ, ਮੈਂ ਤੇਰੇ ਨਾਲ। ਤਾਂ ਬੰਦਾ ਨਿਡਰ ਹੋ ਕੇ ਜਾਂਦਾ ਹੈ। ਫਿਰ ਡਰਨ ਦੀ ਬਜਾਏ ਉਲਟਾ ਉੱਥੋਂ ਚਾਹ ਪੀ ਕੇ ਜਾਂਦਾ ਬੰਦਾ, ਕਿਉਂਕਿ ਪਤਾ ਹੁਣ ਬੜੇ ਦਾ ਹੱਥ ਮੇਰੇ ਸਿਰ ਤੇ ਆ। ਕਿਉਂਕਿ ਕਿਸੇ ਬੜੇ ਦਾ ਅਹਿਸਾਸ ਹੋਣ ਦੇ ਨਾਲ ਹੀ ਬੰਦੇ ਦਾ ਡਰ ਜਿਹੜਾ ਹੈ ਖਤਮ ਹੁੰਦਾ ਕਿ ਨਹੀਂ? ਜਵਾਬ ਦੇਣਾ ਨਾਲ ਨਾਲ ਤੁਸੀਂ। ਸੋ ਅਬਦੁਲ ਕਲਾਮ ਨੇ ਬੜੀ ਪਿਆਰੀ ਗੱਲ ਕਹੀ ਹੈ ਕਿ ਜਦੋਂ ਮੈਨੂੰ ਅਹਿਸਾਸ ਹੋਇਆ ਕਿ ਮੇਰਾ ਪਿਤਾ ਮੇਰੇ ਨਾਲ ਹੈ, ਪਹਿਲਾਂ ਮੈਂ ਡਰ ਰਿਹਾ ਸੀ ਜਿਸ ਕੁੱਤੇ ਤੋਂ, ਜਦੋਂ ਮੈਨੂੰ ਅਹਿਸਾਸ ਹੋਇਆ ਮੇਰਾ ਪਿਤਾ ਮੇਰੇ ਨਾਲ ਹੈ, ਤਾਂ ਫਿਰ ਕੀ ਹੋਇਆ? ਪਹਿਲੀ ਗੱਲ ਜੋ ਹੋਈ, ਮੇਰਾ ਡਰ ਖਤਮ ਹੋ ਗਿਆ। ਔਰ ਮੈਂ ਬੜੇ ਹੌਸਲੇ ਨਾਲ ਪਿਤਾ ਨਾਲ ਤੁਰ ਪਿਆ। ਤਾਂ ਪਿਤਾ ਦੇ ਹੱਥ, ਪਿਤਾ ਨੇ ਇੱਕ ਡੰਡਾ ਚੱਕਿਆ ਛੋਟਾ ਜਿਹਾ ਆਪਣੇ ਹੱਥ 'ਚ। ਜਦੋਂ ਬਾਹਰ ਨਿਕਲੇ ਘਰ ਚੋਂ, ਅੱਗੇ ਕੁੱਤਾ ਖੜਾ ਹੈ। ਤਾਂ ਬਾਪ ਨੇ ਮੈਨੂੰ ਕਿਹਾ, ਇਹ ਕੁੱਤਾ ਸੀ? ਕਹਿੰਦਾ ਹਾਂ ਇਹੀ, ਹਾਂ ਅੱਬੂ ਇਹੀ ਕੁੱਤਾ ਸੀ, ਇਹ ਦੇਖ ਕੇ ਮੈਨੂੰ ਭੌਂਕ ਰਿਹਾ ਸੀ। ਬਾਪ ਨੇ ਡੰਡਾ ਫੜਾਇਆ, ਕਹਿੰਦਾ ਲੈ ਪੁੱਤ ਫਿਰ ਲੈ ਬੇਟਾ, ਤੂੰ ਕੁੱਤੇ ਤੋਂ ਡਰਨਾ ਨਹੀਂ ਹੈ, ਕੁੱਤੇ ਤੋਂ ਡਰਨਾ ਨਹੀਂ ਹੈ, ਡੰਡਾ ਲੈ ਦੌੜ ਇਹਦੇ ਮਗਰ। ਕਹਿੰਦੇ ਮੈਂ ਬਾਪ ਦੇ ਕਹਿਣ ਤੇ ਡੰਡਾ ਪਕੜਿਆ, ਕੁੱਤੇ ਵੱਲ ਗਿਆ, ਕੁੱਤਾ ਪਹਿਲਾਂ ਤਾਂ ਭੌਂਕਿਆ, ਪਰ ਜਦੋਂ ਮੈਂ ਡੰਡਾ ਲੈ ਕੇ ਹੁਰਰ ਕਰਦਾ ਗਿਆ ਤਾਂ ਕੁੱਤਾ ਦੁਮ ਦਬਾ ਕੇ ਦੌੜ ਗਿਆ ਔਰ ਮੈਂ ਹੱਸਦਾ ਹੋਇਆ ਬਾਪ ਦੇ ਕੋਲ ਆ ਗਿਆ। ਤਾਂ ਉਸ ਲਈ ਬਾਪ ਨੇ ਇੱਕ ਗੱਲ ਕਹੀ, ਕਹਿੰਦੇ ਬੇਟਾ ਜਦੋਂ ਆਪਣੀ ਮੰਜ਼ਿਲ ਦੀ ਤਰਫ ਵਧਣਾ ਹੋਵੇ ਨਾ ਤਾਂ ਰਸਤੇ 'ਚ ਕਈ ਕੁੱਤੇ ਭੌਂਕਦੇ ਹੁੰਦੇ ਆ। ਇਹਨਾਂ ਕੁੱਤਿਆਂ ਨੂੰ ਦੇਖ ਕੇ, ਇਹਨਾਂ ਤੋਂ ਡਰ ਕੇ ਅਸੀਂ ਆਪਣਾ ਰਸਤਾ ਨਹੀਂ ਛੱਡਣਾ ਜਾਂ ਆਪਣੀ ਮੰਜ਼ਿਲ ਦੀ ਤਰਫੋਂ ਵਧਣਾ ਨਹੀਂ, ਰੁਕ ਜਾਣਾ, ਬਲਕਿ ਜਦੋਂ ਅਸੀਂ ਇਹ ਮਹਿਸੂਸ ਕਰਦੇ ਕਿ ਮੇਰਾ ਖੁਦਾ, ਮੇਰਾ ਮਾਲਿਕ, ਮੇਰਾ ਪਰਮਾਤਮਾ, ਉਹ ਪਿਤਾ ਜਿਸ ਨੇ ਮੈਨੂੰ ਪੈਦਾ ਕੀਤਾ, ਗੁਰਬਾਣੀ ਕਹਿੰਦੀ ਹੈ ਨਾ ਏਕ ਪਿਤਾ ਏਕਸ ਕੇ ਹਮ ਬਾਰਕ, ਕਿ ਸਾਡਾ ਸਭ ਦਾ ਪਿਤਾ ਇੱਕ ਹੈ, ਸਾਨੂੰ ਇੱਕ ਸ਼ਕਤੀ ਪਰਮਾਤਮਾ ਨੇ ਪੈਦਾ ਕੀਤਾ ਹੈ। ਔਰ ਜਦੋਂ ਅਸੀਂ ਆਪਣੀ ਆਤਮਾ ਨੂੰ ਸਮਝ ਲੈਂਦੇ ਆ ਕਿ ਮੇਰੀ ਆਤਮਾ ਪਰਮਾਤਮਾ ਦਾ ਅੰਸ਼ ਹੈ। ਹੁਣ ਤੁਸੀਂ ਕਿਉਂ ਕਹਿੰਦੇ ਹੋ ਆ ਮੇਰਾ ਬੱਚਾ? ਕਿਉਂ ਕਹਿੰਦੇ ਹੋ ਤੁਸੀਂ? ਤੁਸੀਂ ਹਰੇਕ ਬੱਚੇ ਨੂੰ ਕਿਉਂ ਨਹੀਂ ਕਹਿੰਦੇ ਮੇਰਾ ਬੱਚਾ? ਜਵਾਬ ਦੇਣਾ ਸਾਨੂੰ ਜ਼ਰਾ। ਤੁਸੀਂ ਉਹਨੂੰ ਹੀ ਕਹਿੰਦੇ ਹੋ ਮੇਰਾ ਬੱਚਾ ਜਿਹੜਾ ਪਤਾ ਮੇਰਾ ਅੰਸ਼ ਹੈ, ਯਾਨੀ ਇਹ ਮੇਰੇ ਜ਼ਰੀਏ ਦੁਨੀਆ ਤੇ ਆਇਆ ਹੈ। ਉਹਨੂੰ ਹੀ ਕਹਿੰਦੇ ਆ ਨਾ, ਮਾਂ ਉਸੇ ਬੱਚੇ ਨੂੰ ਕਹੇਗੀ ਮੇਰਾ ਬੱਚਾ ਜਿਹਨੂੰ ਉਹਨੇ ਨੌਂ ਮਹੀਨੇ ਗਰਭ 'ਚ ਰੱਖਿਆ, ਪਤਾ ਮੇਰਾ ਅੰਸ਼ ਹੈ ਇਹ, ਇਸ ਲਈ ਇਹਨੂੰ ਕੁਛ ਹੋਏਗਾ ਤੇ ਇਹਦੀ ਫਿਕਰ ਮੈਨੂੰ ਹੋਏਗੀ। ਤਾਂ ਜੇ ਦਸ ਬੱਚੇ, ਵੀਹ ਬੱਚੇ, ਪੰਜਾਹ ਬੱਚੇ ਵੀ ਖੇਡਦੇ ਆ ਤਾਂ ਮਾਂ ਨੇ ਕਿਸੇ ਨੂੰ ਨਹੀਂ ਕਹਿਣਾ ਮੇਰਾ, ਮਾਂ ਨੇ ਉਹਨੂੰ ਹੀ ਕਹਿਣਾ ਜਿਹੜਾ ਪਤਾ ਮੇਰਾ ਅੰਸ਼ ਹੈ। ਤਾਂ ਜਦੋਂ ਪਤਾ ਹੈ ਕਿ ਜੇ ਇਹ ਮੇਰਾ ਅੰਸ਼ ਹੈ ਤਾਂ ਮਾਂ ਬਾਪ ਕਹਿੰਦੇ ਆ ਬੇਟਾ ਤੂੰ ਖੇਡ, ਤੈਨੂੰ ਡਰਨ ਦੀ ਲੋੜ ਨਹੀਂ, ਮੈਂ ਤੇਰੇ ਨਾਲ ਹੈ, ਜਿੱਥੇ ਤੈਨੂੰ ਜ਼ਰੂਰਤ ਹੋਏਗੀ ਮੈਂ ਤੇਰੀ ਰੱਖਿਆ ਵਾਸਤੇ ਖੜਾ ਹੋਊਂਗਾ। ਤਾਂ ਜ਼ਰਾ ਸੋਚੋ, ਜੇ ਅਸੀਂ ਇਹ ਯਕੀਨ ਕਰ ਲਈਏ, ਵਿਸ਼ਵਾਸ ਕਰ ਲਈਏ ਕਿ ਅਸੀਂ ਵੀ ਆਪਣੇ ਮਾਲਿਕ ਦੇ ਪਰਮਾਤਮਾ ਪ੍ਰਭੂ ਦੇ ਅੰਸ਼ ਹੈ, ਤਾਂ ਫਿਰ ਸਾਨੂੰ ਡਰਨ ਦੀ ਕੀ ਲੋੜ ਹੈ? ਅਸੀਂ ਜਿੱਥੇ ਵੀ ਜਾਵਾਂਗੇ ਉਹ ਹਰ ਜਗ੍ਹਾ ਸਾਡੀ ਰੱਖਿਆ ਕਰੇਗਾ, ਸੰਭਾਲ ਕਰੇਗਾ। ਜੇ ਵਿਸ਼ਵਾਸ ਕਰਾਂਗੇ ਤਾਂ ਫਿਰ ਆਂਦਾ ਵੀ ਹੈ ਕਿ ਤੂੰ ਮੇਰਾ ਰਾਖਾ ਸਭਨੀ ਥਾਈਂ, ਫਿਰ ਉਹ ਰਾਖੀ ਵੀ ਕਰੇਗਾ। ਯਕੀਨ ਕਰ ਲੈਂਦਾ ਕੁੱਤਾ ਮੇਰਾ ਨੁਕਸਾਨ ਕਰ ਸਕਦਾ ਹੈ, ਪਰ ਇਹ ਯਕੀਨ ਨਹੀਂ ਕਰਦਾ ਕਿ ਮੇਰੀ ਰਾਖੀ ਕਰਨ ਵਾਲਾ ਮੇਰਾ ਮਾਲਿਕ ਵੀ ਮੇਰੇ ਨਾਲ ਹੈ। ਸੋ ਇੱਥੇ ਇਸ਼ਾਰਾ ਕੀ ਕਰਨਾ ਚਾਹੁੰਦੇ ਕਿ ਜੀਵਨ ਦੇ ਵਿੱਚ ਕਈ ਰੁਕਾਵਟਾਂ ਆਉਣਗੀਆਂ, ਕਈ ਲੋਕ ਇੱਦਾਂ ਦੀਆਂ ਗੱਲਾਂ ਬੋਲਣਗੇ, ਤੇਤੋਂ ਨਹੀਂ ਹੋਣਾ, ਤੂੰ ਨਹੀਂ ਕਰ ਸਕਦਾ, ਤੂੰ ਕਦੀ ਕਾਮਯਾਬ ਨਹੀਂ ਹੋਣਾ, ਤੈਨੂੰ ਸਫਲਤਾ ਨਹੀਂ ਮਿਲਣੀ, ਤੇਰਾ ਇਹ ਦੁੱਖ ਦੂਰ ਨਹੀਂ ਹੋਣਾ। ਤਾਂ ਇਹ ਸਮਝ ਲਓ ਕਿ ਬੋਲਣ ਵਾਲੇ ਬਹੁਤ ਬੋਲਦੇ ਐ, ਅਸੀਂ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ, ਅਸੀਂ ਧਿਆਨ ਦੇਣਾ ਉਹ ਸ਼ਕਤੀ ਦੀ ਤਰਫ ਜਿਸ ਨੇ ਸਾਨੂੰ ਪੈਦਾ ਕੀਤਾ, ਕਿ ਜੇ ਉਹ ਚਾਹਵੇ ਤਾਂ ਅਸੰਭਵ ਵੀ ਸੰਭਵ ਹੋ ਸਕਦਾ ਹੈ। ਜਿਹਨੂੰ ਕੋਈ ਨਹੀਂ ਕਰ ਸਕਦਾ, ਜੇ ਤੇ ਉਹਦੀ ਮਿਹਰ ਹੋ ਜਾਵੇ ਉਹਨੂੰ ਉਹ ਵੀ ਕਰਕੇ ਦਿਖਾ ਸਕਦਾ ਹੈ। ਬਸ ਗੱਲ ਤਾਂ ਵਿਸ਼ਵਾਸ ਦੀ ਹੈ, ਗੱਲ ਤਾਂ ਯਕੀਨ ਦੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਇਹ ਸਮਝਣਾ ਜ਼ਰਾ ਸਾਰਿਆਂ ਨੇ। ਅਬਦੁਲ ਕਲਾਮ ਨੇ ਉਸ ਲਈ ਕਿਹਾ ਕਿ ਜਦੋਂ ਬਾਪ ਨੇ ਬਾਂਹ ਪਕੜੀ ਤਾਂ ਮੇਰਾ ਡਰ ਦੂਰ ਹੋ ਗਿਆ। ਫਿਰ ਮੇਰੇ ਬਾਪ ਨੇ ਮੈਨੂੰ ਇਹ ਸਿਖਾਇਆ ਕਿ ਮੁਸੀਬਤਾਂ ਦੇਖ ਕੇ ਡਰਨਾ ਨਹੀਂ ਹੈ, ਨਿਰਾਸ਼ ਨਹੀਂ ਹੋਣਾ, ਘਰ ਨੂੰ ਨਹੀਂ ਮੁੜਨਾ, ਬਲਕਿ ਉਹ ਮੁਸੀਬਤਾਂ ਦੇ ਸਾਹਮਣੇ ਤਣ ਕੇ ਖੜ ਜਾਣਾ ਹੈ। ਤਾਂ ਫਿਰ ਤੁਸੀਂ ਦੇਖੋਗੇ ਕਿ ਜਦੋਂ ਮੁਸੀਬਤਾਂ ਵੱਲ ਤੁਸੀਂ ਕਦਮ ਵਧਾਉਂਦੇ ਹੋ ਤਾਂ ਮੁਸੀਬਤਾਂ ਛੋਟੀਆਂ ਹੁੰਦੀਆਂ ਚਲੀਆਂ ਜਾਂਦੀਆਂ, ਤੁਹਾਡੀ ਹਿੰਮਤ, ਤੁਹਾਡਾ ਹੌਸਲਾ ਬੜਾ ਹੁੰਦਾ ਚਲਾ ਜਾਂਦਾ ਹੈ। ਤਾਂ ਫਿਰ ਕਹਿ ਦਿਓ, ਅੱਜ ਤੋਂ ਮੈਂ ਕਿਸੇ ਮੁਸੀਬਤ ਤੋਂ ਡਰਨਾ ਨਹੀਂ ਹੈ, ਬਲਕਿ ਹਰ ਮੁਸੀਬਤ ਦਾ ਮੈਂ ਸਾਹਮਣਾ ਕਰਨਾ ਹੈ। ਕਿਉਂਕਿ ਮਹਾਤਮਾ ਬੁੱਧ ਨੇ ਕਿਹਾ ਕਿ ਇਨਸਾਨ ਦੇ ਦੁੱਖਾਂ ਦੇ ਨਾ ਤਿੰਨ ਕਾਰਨ ਹੁੰਦੇ ਆ। ਮਹਾਤਮਾ ਬੁੱਧ ਜਿਹੜੇ ਕਿ ਆਪਣੇ ਸੇਵਕਾਂ ਨੂੰ ਸਮਝਾਉਂਦੇ ਹੈ, ਧੰਮਪਦ ਅੰਦਰ ਬੜੀ ਪਿਆਰੀ ਲਾਈਨ ਆਈ ਹੈ ਕਿ ਇਨਸਾਨ ਦੇ ਦੁੱਖਾਂ ਦੇ ਤਿੰਨ ਕਾਰਨ ਹੁੰਦੇ ਹੈ। ਹੁਣ ਦੱਸ ਦਈਓ ਤਿੰਨ ਕਾਰਨ ਕਿਹੜੇ ਹੈ। ਪਹਿਲਾ ਕਾਰਨ ਦੱਸਿਆ ਮਹਾਤਮਾ ਬੁੱਧ ਨੇ ਇੱਕ ਇਨਸਾਨ ਦੇ ਦੁੱਖਾਂ ਦਾ ਕਿ ਇਨਸਾਨ ਆਪਣੇ ਆਪ ਨੂੰ ਉਹ ਪਰਮਾਤਮਾ ਤੋਂ ਜੁਦਾ ਸਮਝਦਾ ਹੈ। ਇਹ ਪਹਿਲਾ ਕਾਰਨ ਹੈ ਦੁੱਖਾਂ ਦਾ ਕਿ ਅਸੀਂ ਆਪਣੇ ਆਪ ਨੂੰ ਉਹ ਪਰਮਾਤਮਾ ਨੂੰ ਆਪਣੇ ਤੋਂ ਜੁਦਾ ਸਮਝਦੇ ਹਾਂ। ਅਸੀਂ ਸਮਝਦੇ ਹਾਂ ਰੱਬ ਕਿਤੇ ਹੋਰ ਹੈ ਤਾਂ ਮੈਂ ਕੁਝ ਹੋਰ ਹਾਂ। ਔਰ ਇਹੀ ਚੀਜ਼ ਜਦੋਂ ਅਸੀਂ ਸਮਝ ਲੈਂਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਕਮਜ਼ੋਰ ਬਣਾ ਲੈਂਦੇ ਹਾਂ। ਕੀ ਬਣਾ ਲੈਂਦੇ ਹਾਂ? ਕਮਜ਼ੋਰ ਬਣਾ ਲੈਂਦੇ ਹਾਂ। ਕਿਉਂਕਿ ਜਦੋਂ ਅਸੀਂ ਆਪਣੀ ਸ਼ਕਤੀ ਨਾਲੋਂ ਆਪਣੇ ਆਪ ਨੂੰ ਤੋੜ ਲੈਂਦੇ ਹਾਂ ਤਾਂ ਫਿਰ ਅਸੀਂ ਕਮਜ਼ੋਰ ਰਹਿ ਜਾਂਦੇ ਹਾਂ। ਤਾਂ ਜੇ ਅਸੀਂ ਇਹ ਮਹਿਸੂਸ ਕਰਦੇ ਰਹੀਏ ਕਿ ਮੈਂ ਕਿਤੇ ਵੀ ਹੋਵਾਂ, ਘਰ 'ਚ ਹੋਵਾਂ, ਬਾਹਰ ਹੋਵਾਂ, ਪਾਣੀ 'ਚ ਹੋਵਾਂ, ਹਵਾ 'ਚ ਹੋਵਾਂ, ਯਾਨੀ ਪਲੇਨ 'ਚ ਵੀ ਬੈਠਾ ਹੋਵਾਂ, ਦੁਨੀਆ ਦੇ ਕਿਸੇ ਵੀ ਕੋਨੇ ਤੇ ਹੋਵਾਂ, ਮੈਂ ਰਿਸ਼ਤੇਦਾਰਾਂ ਤੋਂ ਦੂਰ ਹੋ ਸਕਦਾ, ਪਤੀ ਪਤਨੀ ਤੋਂ, ਮਾਂ ਪਿਤਾ ਤੋਂ ਦੂਰ ਹੋ ਸਕਦਾ, ਪਰ ਇੱਕ ਤਾਕਤ ਐਸੀ ਹੈ ਜਿਹੜੀ ਸਦਾ ਮੇਰੇ ਨਾਲ ਆ, ਨਾ ਮੈਂ ਉਸ ਤੋਂ ਜੁਦਾ, ਨਾ ਉਹ ਮੇਰੇ ਤੋਂ ਜੁਦਾ। ਜਦੋਂ ਇਸ ਚੀਜ਼ ਨੂੰ ਅਸੀਂ ਸਮਝ ਲਿਆ ਤਾਂ ਸਾਡੀਆਂ ਤਕਲੀਫਾਂ, ਦੁੱਖਾਂ ਦਾ ਅੰਤ ਹੋਣਾ ਸ਼ੁਰੂ ਹੋ ਜਾਂਦਾ ਹੈ। ਸਮਝਣਾ ਜ਼ਰਾ ਸਾਰਿਆਂ ਨੇ। ਹੁਣ ਤੁਸੀਂ ਕੀ ਮੰਨਦੇ ਹੋ ਆਪਣੇ ਆਪ ਨੂੰ ਕਿ ਅਸੀਂ ਪਰਮਾਤਮਾ ਨਾਲ ਜੁੜੇ ਹੋਏ ਹਾਂ? ਮੰਨਦੇ ਹੋ? ਜਵਾਬ ਦਿਓ ਸਾਨੂੰ। ਜਾਂ ਮੰਨਦੇ ਹੋ ਕਿ ਰੱਬ ਕਿਤੇ ਆਸਮਾਨ ਤੇ ਬੈਠਾ, ਜਾਂ ਰੱਬ ਕਿਤੇ ਤੀਰਥਾਂ ਤੇ ਬੈਠਾ, ਜਾਂ ਰੱਬ ਕਿਤੇ ਮੰਦਿਰ ਵਿੱਚ ਬੈਠਾ, ਕਿਸੇ ਮਸਜਿਦ 'ਚ ਬੈਠਾ ਹੈ, ਕਿਸੇ ਧਾਰਮਿਕ ਸਥਾਨ ਤੇ ਬੈਠਾ, ਤੇ ਅਸੀਂ ਘਰ ਬੈਠੇ ਹਾਂ ਜਾਂ ਇੱਥੇ ਬੈਠੇ ਹਾਂ ਤਾਂ ਰੱਬ ਕੋਲ ਜਾਵਾਂਗੇ, ਉਹਨੂੰ ਮਿਲਾਂਗੇ? ਕੀ ਕੀ ਸਮਝਦੇ ਹਾਂ ਅਸੀਂ? ਕਿਉਂਕਿ ਸਾਡੇ ਪਰੇਸ਼ਾਨੀਆਂ ਦਾ ਸਭ ਤੋਂ ਪਹਿਲਾ ਕਾਰਨ ਉਹਨਾਂ ਨੇ ਇਹੀ ਦੱਸਿਆ ਮਹਾਤਮਾ ਬੁੱਧ ਨੇ ਕਿ ਅਸੀਂ ਆਪਣੇ ਆਪ ਨੂੰ ਆਪਣੇ ਭਗਵਾਨ ਤੋਂ, ਪਰਮਾਤਮਾ ਤੋਂ, ਸ਼ਕਤੀ ਤੋਂ ਜੁਦਾ ਸਮਝਦੇ ਹਾਂ। ਔਰ ਜਦੋਂ ਜੁਦਾ ਸਮਝਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਇਹ ਸਾਡੀ ਸਭ ਤੋਂ ਬੜੀ ਕਮਜ਼ੋਰੀ ਹੁੰਦੀ ਹੈ, ਵੀਕਨੈਸ ਹੁੰਦੀ ਹੈ, ਜੋ ਸਾਨੂੰ ਤਕਲੀਫਾਂ, ਦੁੱਖਾਂ ਨਾਲ ਭਰ ਦਿੰਦੀ ਹੈ। ਇਹ ਯਾਦ ਰੱਖਣਾ ਸਾਰਿਆਂ ਨੇ। ਹੁਣ ਜਿੱਦਾਂ ਇਹ ਕਈ ਵਾਰ ਇਸ਼ਾਰਾ ਕਰੀਦਾ ਕਿ ਇਸ ਵੇਲੇ ਤੁਸੀਂ ਦੇਖ ਰਹੇ ਹੋ ਇਹ ਮਾਈਕ ਚੱਲ ਰਿਹਾ ਹੈ, ਇਹ ਬਾਕਸ ਚੱਲ ਰਿਹਾ, ਇਹ ਡੈਕ ਚੱਲ ਰਿਹਾ ਹੈ। ਹੁਣ ਜੇ ਕਿਹਾ ਜਾਵੇ ਬਿਜਲੀ ਘਰ ਬਹੁਤ ਦੂਰ ਹੈ, ਬਿਜਲੀ ਘਰ ਤਾਂ ਕਿੱਥੇ ਹੋਏਗਾ? ਇੱਥੇ ਸ਼ਾਇਦ ਮਾਲਪੁਰ ਹੋਵੇ, ਗੜ੍ਹਸ਼ੰਕਰ ਹੋਵੇ ਬਿਜਲੀ ਘਰ, ਜਿੱਥੇ ਬਿੱਲ ਭਰਨ ਜਾਂਦੇ ਹੋ ਤੁਸੀਂ। ਹੁਣ ਬਿਜਲੀ ਘਰ ਬੇਸ਼ੱਕ ਉੱਥੇ ਹੈ, ਪਰ ਬਿਜਲੀ ਤੁਹਾਨੂੰ ਇੱਥੇ ਵੀ ਮਿਲ ਰਹੀ ਹੈ। ਔਰ ਇਹ ਉਹਦੇ ਨਾਲ ਤਾਰਾਂ ਜੁੜੀਆਂ ਹੋਈਆਂ ਹੈ, ਕਿਉਂਕਿ ਤਾਰ ਜੁੜੀ ਹੈ ਤਾਂ ਹੀ ਕਰੰਟ ਆ ਰਿਹਾ ਹੈ। ਹੁਣ ਜੇ ਬੰਦਾ ਸੋਚੇ ਇਹ ਪਲੱਗ ਅਲੱਗ ਚੀਜ਼ ਹੈ ਤਾਂ ਬਿਜਲੀ, ਉਹ ਬਿਜਲੀ ਅਲੱਗ ਚੀਜ਼ ਹੈ, ਨਹੀਂ, ਬਿਜਲੀ ਘਰ ਅੰਦਰ ਵੀ ਉਹੀ ਬਿਜਲੀ ਹੈ। ਤਾਂ ਜਿਹੜੀ ਬਿਜਲੀ ਇੱਥੇ ਇੱਕ ਛੋਟੇ ਜਿਹੇ ਪਲੱਗ 'ਚ ਆ ਰਹੀ ਹੈ, ਇੱਥੇ ਵੀ ਉਹੀ ਬਿਜਲੀ ਹੈ। ਹਾਂ, ਮਾਤਰਾ ਘੱਟ ਵੱਧ ਹੋ ਸਕਦੀ ਹੈ ਕਿ ਇੱਥੇ ਦੀ ਮਾਤਰਾ ਥੋੜੀ ਹੈ ਤਾਂ ਉੱਥੇ ਗਿਆਰਾਂ ਹਜ਼ਾਰ ਵੋਲਟ ਹੋਏਗਾ ਜਾਂ ਚਾਰ ਸੌ ਤੋਂ ਉੱਪਰ ਵੋਲਟ ਹੋਏਗਾ। ਮਾਤਰਾ ਅਲੱਗ ਹੋ ਸਕਦੀ ਹੈ, ਪਰ ਬਿਜਲੀ ਤਾਂ ਉਹੀ ਹੈ। ਇਸੇ ਤਰ੍ਹਾਂ ਇਹ ਵੀ ਯਾਦ ਰੱਖੋ ਕਿ ਪ੍ਰਮਾਤਮਾ ਪ੍ਰਭੂ ਦੇ ਨਾਲ ਅਸੀਂ ਵੀ ਇੱਦਾਂ ਹੀ ਜੁੜੇ ਹੋਏ ਹਾਂ ਕਿ ਜਿਹੜੀ ਸ਼ਕਤੀ ਉਹਦੇ ਅੰਦਰ ਹੈ, ਉਹਦੇ ਅੰਦਰ ਹਜ਼ਾਰਾਂ ਵੋਲਟ ਹੈ, ਤਾਂ ਸਾਡੇ ਅੰਦਰ ਬੇਸ਼ੱਕ ਥੋੜੀ ਮਾਤਰਾ 'ਚ ਹੈ, ਪਰ ਹੈ ਉਹਦੀ ਹੀ ਸ਼ਕਤੀ ਸਾਡੇ ਅੰਦਰ। ਤਾਂ ਜੇ ਉਹਦੀ ਸ਼ਕਤੀ ਸਾਡੇ ਅੰਦਰ ਹੈ ਤਾਂ ਫਿਰ ਅਸੀਂ ਆਪਣੇ ਆਪ ਨੂੰ ਕਮਜ਼ੋਰ ਕਿੱਦਾਂ ਸਮਝਦੇ ਹਾਂ?